ਬਾਜ਼ਾਰ 'ਚ ਸ਼ੋਰੂਮ ਤੇ ਜਾਂਦੇ ਹੋ, ਉਹ ਕਹਿੰਦੇ 12,000 ਰੁਪਏ ਦਾ ਮਿਲਣਾ। ਉਹ ਸਾਡੇ ਕੋਲ ਆ ਜਾਓ, 12,000 ਵਾਲਾ ਕੋਟ ਪੈਂਟ ਸਿਰਫ 2995 ਚ 2 ਪੀਸ ਲੈ ਜਾਓ। ਹੁਣ ਇੱਥੇ ਗੱਲ ਹੈਰਾਨੀ ਵਾਲੀ ਕੀ ਆ, ਬਾਜ਼ਾਰ 'ਚ ਇਕੱਲੀ 4000 ਰੁਪਏ ਸਿਲਾਈ ਚੱਲਦੀ ਆ, ਸਟਿਚਿੰਗ। ਅਸੀਂ 2995 ਚ ਦਵਾਂਗੇ 2 ਪੀਸ ਕੋਟ ਪੈਂਟ। ਆ 3 ਪੀਸ ਕੋਟ ਪੈਂਟ ਦੇਖੋ ਕਿੰਨਾ ਸੋਹਣਾ ਲਗਜ਼ਰੀ ਲੁੱਕ ਬਣੀ ਆ। 15,000 ਰੁਪਇਆ ਮੰਗਦੇ ਆ ਬਾਜ਼ਾਰ 'ਚ ਦੁਕਾਨਦਾਰ, ਸਾਡੇ ਕੋਲ ਆਓ 3760 ਹੀ ਦਵਾਂਗੇ ਸਿਲਾਈ ਕਰਕੇ। ਜਿਹੜੇ ਤੁਸੀਂ ਕੁੜਤੇ ਪਜਾਮੇ ਲੈਂਦੇ ਹੋ ਬਾਜ਼ਾਰ 'ਚ ਆ ਕੇ 2500, 2600, 2800, 3-3000 ਰੁਪਏ ਦਾ ਕੁੜਤਾ ਪਜਾਮਾ ਬਣਦਾ, ਸਾਡੇ ਕੋਲ ਆ ਜਾਓ, ਕੁੜਤਾ ਪਜਾਮਾ 1300 ਰੁਪਏ 'ਚ ਦਵਾਂਗੇ, ਸਿਲਾਈ ਕਰਕੇ ਦਵਾਂਗੇ। ਨਾਲੇ ਸ਼ੇਰਵਾਨੀਆਂ ਜਿਹੜੀਆਂ 15-16,000 ਰੁਪਏ 'ਚ ਤੁਸੀਂ ਬਾਜ਼ਾਰ 'ਚ ਖਰੀਦਦੇ ਹੋ, ਸਾਡੇ ਕੋਲ ਆ ਜਾਓ, 6500 ਰੁਪਏ ਤੋਂ ਸ਼ੇਰਵਾਨੀ ਸ਼ੁਰੂ ਆ। ਉਸ ਤੋਂ ਇਲਾਵਾ ਡਿਜ਼ਾਈਨਰ ਕੋਟ ਪੈਂਟ ਤੁਸੀਂ ਹੋਰ ਲੈਣੇ ਆ ਤਾਂ ਡਿਜ਼ਾਈਨਰ ਦੀ ਕਮੀ ਕੋਈ ਹੈ ਨਹੀਂ।
ਐਤਕੀਂ ਹੁਣ ਤੁਹਾਡੀ ਲੁੱਟ ਨਹੀਂ ਹੋਣੀ। ਆ ਚੱਕੋ ਗੀਜ਼ਾ ਕਾਟਨ ਦੇ ਕੁੜਤੇ ਪਜਾਮੇ, ਬਿਆਨਾ ਜੇ 15-1500 ਦੇ, ਇੱਥੋਂ ਲੈ ਜਾਓ 700 ਰੁਪਏ ਦੇ ਵਿੱਚ। ਚੈੱਕ ਕਰੋ, ਆ ਚੈੱਕ ਕਰੋ ਵਾਈਟ ਕਲਰ ਦੀ ਕੁਆਲਿਟੀ। ਬਾਜ਼ਾਰਾਂ 'ਚ 3-3000 ਦਾ ਕੁੜਤਾ ਪਜਾਮਾ, ਇੱਥੇ 1500 ਰੁਪਏ ਦਾ। ਆ ਚੈੱਕ ਕਰੋ ਪੇਪਰ ਕਾਟਨ ਦਾ ਕੁੜਤਾ ਪਜਾਮਾ, ਬਾਜ਼ਾਰਾਂ 'ਚ 4-4000 ਦਾ, ਇੱਥੇ ਮਿਲਣਾ 1300 ਰੁਪਏ ਦਾ।
ਲਓ ਜੀ, ਕਹਿੰਦੇ ਮੇਰੇ ਵੀਰ ਦਾ ਵਿਆਹ ਤੇ ਮੈਨੂੰ ਗੋਡੇ ਗੋਡੇ ਚਾਅ। ਓਏ ਅੱਜ ਤੁਹਾਨੂੰ ਵਿਆਹ ਦਾ ਚਾਅ ਨਹੀਂ ਹੋਣਾ, ਅੱਜ ਤੁਹਾਨੂੰ ਚਾਅ ਹੋਣਾ Matu Shree Dastar ਦੇ ਰੇਟਾਂ ਦਾ। ਲਓ ਜੀ, ਆਹ ਦੇਖੋ, ਜਦੋਂ ਤੁਸੀਂ ਵਿਆਹ ਤੇ ਜਾਣਾ ਹੁੰਦਾ ਤੇ ਤੁਹਾਨੂੰ ਕੋਟ ਪੈਂਟ ਲੈਣਾ ਪੈਂਦਾ, ਬਾਜ਼ਾਰ 'ਚ ਸ਼ੋਰੂਮ ਤੇ ਜਾਂਦੇ ਹੋ, ਉਹ ਕਹਿੰਦੇ 12,000 ਰੁਪਏ ਦਾ ਮਿਲਣਾ। ਉਹ ਸਾਡੇ ਕੋਲ ਆ ਜਾਓ, 12,000 ਵਾਲਾ ਕੋਟ ਪੈਂਟ ਸਿਰਫ 2995 ਚ 2 ਪੀਸ ਲੈ ਜਾਓ। ਹੁਣ ਇੱਥੇ ਗੱਲ ਹੈਰਾਨੀ ਵਾਲੀ ਕੀ ਆ, ਬਾਜ਼ਾਰ 'ਚ ਇਕੱਲੀ 4000 ਰੁਪਏ ਸਿਲਾਈ ਚੱਲਦੀ ਆ, ਸਟਿਚਿੰਗ। ਅਸੀਂ 2995 ਚ ਦਵਾਂਗੇ 2 ਪੀਸ ਕੋਟ ਪੈਂਟ। ਆ 3 ਪੀਸ ਕੋਟ ਪੈਂਟ ਦੇਖੋ ਕਿੰਨਾ ਸੋਹਣਾ ਲਗਜ਼ਰੀ ਲੁੱਕ ਬਣੀ ਆ। 15,000 ਰੁਪਇਆ ਮੰਗਦੇ ਆ ਬਾਜ਼ਾਰ 'ਚ ਦੁਕਾਨਦਾਰ, ਸਾਡੇ ਕੋਲ ਆਓ 3760 ਹੀ ਦਵਾਂਗੇ ਸਿਲਾਈ ਕਰਕੇ। ਹਾਲਾਂਕਿ ਇਹਦੀ ਇਕੱਲੀ ਸਿਲਾਈ ਕਰਾਉਣੀ ਹੋਵੇ ਨਾ 6500 ਰੁਪਇਆ ਸਿਲਾਈ ਆ। ਇਹ ਸਾਡੇ ਰੇਟ ਪਟਾਕੇ ਪਾ ਰਹੇ ਅੱਜ। ਆਹ ਦੇਖੋ, ਜਿਹੜੇ ਤੁਸੀਂ ਕੁੜਤੇ ਪਜਾਮੇ ਲੈਂਦੇ ਹੋ ਬਾਜ਼ਾਰ 'ਚ ਆ ਕੇ 2500, 2600, 2800, 3-3000 ਰੁਪਏ ਦਾ ਕੁੜਤਾ ਪਜਾਮਾ ਬਣਦਾ, ਸਾਡੇ ਕੋਲ ਆ ਜਾਓ, ਕੁੜਤਾ ਪਜਾਮਾ 1300 ਰੁਪਏ 'ਚ ਦਵਾਂਗੇ, ਸਿਲਾਈ ਕਰਕੇ ਦਵਾਂਗੇ। ਨਾਲੇ ਸਿਲਾਈ ਦਾ ਰੇਟ ਵੀ ਵਿੱਚ ਪਾ ਕੇ ਦੱਸ ਰਹੇ ਆ। ਬਾਸਕਟਾਂ ਸਾਡੇ ਕੋਲ ਬਹੁਤ ਸੋਹਣੀਆਂ, ਸ਼ੇਰਵਾਨੀਆਂ ਜਿਹੜੀਆਂ 15-16,000 ਰੁਪਏ 'ਚ ਤੁਸੀਂ ਬਾਜ਼ਾਰ 'ਚ ਖਰੀਦਦੇ ਹੋ, ਸਾਡੇ ਕੋਲ ਆ ਜਾਓ, 6500 ਰੁਪਏ ਤੋਂ ਸ਼ੇਰਵਾਨੀ ਸ਼ੁਰੂ ਆ। ਉਸ ਤੋਂ ਇਲਾਵਾ ਡਿਜ਼ਾਈਨਰ ਕੋਟ ਪੈਂਟ ਤੁਸੀਂ ਹੋਰ ਲੈਣੇ ਆ ਤਾਂ ਡਿਜ਼ਾਈਨਰ ਦੀ ਕਮੀ ਕੋਈ ਹੈ ਨਹੀਂ। ਬਾਈ ਜੀ, ਕੁੜਤੇ ਪਜਾਮੇ ਦੇ ਰੇਟਾਂ ਨੇ ਅੱਜ ਵੱਟ ਕੱਢ ਦਿਓ। ਮੈਂ ਕਿਹਾ ਪਤਾ ਲੱਗੇ ਮੇਰੇ ਭਰਾਵਾਂ ਨੂੰ ਬਈ ਕੋਈ ਗੱਲ Matu Shree Dastar 'ਚ ਹੈ, ਤਾਂ ਕਰਕੇ ਮੇਲੇ ਲੱਗ ਰਹੇ ਆ, ਲੋਕ ਦੂਰੋਂ ਦੂਰੋਂ ਆ ਰਹੇ ਆ।
ਵੇਖੋ ਜੀ, ਐਤਕੀਂ ਹੁਣ ਤੁਹਾਡੀ ਲੁੱਟ ਨਹੀਂ ਹੋਣੀ। ਆ ਚੱਕੋ ਗੀਜ਼ਾ ਕਾਟਨ ਦੇ ਕੁੜਤੇ ਪਜਾਮੇ, ਬਿਆਨਾ ਜੇ 15-1500 ਦੇ, ਇੱਥੋਂ ਲੈ ਜਾਓ 700 ਰੁਪਏ ਦੇ ਵਿੱਚ। ਚੈੱਕ ਕਰੋ, ਆ ਚੈੱਕ ਕਰੋ ਵਾਈਟ ਕਲਰ ਦੀ ਕੁਆਲਿਟੀ। ਬਾਜ਼ਾਰਾਂ 'ਚ 3-3000 ਦਾ ਕੁੜਤਾ ਪਜਾਮਾ, ਇੱਥੇ 1500 ਰੁਪਏ ਦਾ। ਆ ਚੈੱਕ ਕਰੋ ਪੇਪਰ ਕਾਟਨ ਦਾ ਕੁੜਤਾ ਪਜਾਮਾ, ਬਾਜ਼ਾਰਾਂ 'ਚ 4-4 ਹਜ਼ਾਰ ਦਾ, ਇੱਥੇ ਮਿਲਣਾ 1300 ਰੁਪਏ ਦਾ। ਚੱਕੋ ਰੇਮੰਡ ਦਾ ਬ੍ਰਾਂਡ, ਆ ਚੱਕੋ। ਹੁਣ ਪਟਾਕੇ ਤਾਂ ਇੱਥੇ ਪਾਉਣੇ ਆ, ਜਦੋਂ ਕਹਿੰਦੇ ਰੇਮੰਡ ਦਾ ਕੁੜਤਾ ਪਜਾਮਾ 3000 ਤੋਂ ਘੱਟ ਕੋਈ ਨਹੀਂ ਦਿੰਦਾ। ਚੱਕੋ 1500 ਰੁਪਏ ਦੇ ਵਿੱਚ ਰੰਗਦਾਰ।
ਦੇਖੋ ਜੀ, ਚਾਹੇ ਤੁਸੀਂ ਚਿੱਟੇ ਕੁੜਤੇ ਪਜਾਮੇ ਲੈ ਲਓ, ਚਾਹੇ ਲੈ ਲਓ ਕਾਲੇ ਕੁੜਤੇ ਪਜਾਮੇ, ਰੇਟਾਂ ਦੇ ਵਿੱਚ ਤਾਂ ਜਿੱਦਾਂ ਕਹਿੰਦੇ ਘੜੱਲਾ ਕੱਢ ਦਿਆਂਗੇ। ਅੱਛਾ, ਰੰਗਦਾਰ ਮਹਿੰਗੇ ਤਾਂ ਨਹੀਂ ਹੈਗੇ?
ਉਹ ਨਾ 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 ਨਾ, ਰੰਗਦਾਰ ਵੀ ਕੁੜਤੇ ਪਜਾਮੇ 700 ਰੁਪਏ ਦੇ ਵਿੱਚ, 700 ਦੇ ਵਿੱਚ ਰੰਗ ਬਾ ਕਮਾਲ, ਜਿੰਨੇ ਮਰਜ਼ੀ ਰੰਗ ਲੈ ਲਓ। ਓਏ ਇਕੱਲੇ 700 ਦੇ ਨਹੀਂ ਹੈਗੇ, ਗੀਜ਼ਾ ਕਾਟਨ, ਪੇਪਰ ਕਾਟਨ, ਲੇਲਣ ਦੇ ਰੰਗ ਵੀ ਹੈਗੇ ਆ ਸਾਡੇ ਕੋਲ। 2500, 2600, 3000, 3500 ਤੱਕ ਰੰਗਦਾਰ ਕੁੜਤੇ ਪਜਾਮੇ ਆ। ਚਾਹੇ ਤੁਸੀਂ ਲੇਲਣ ਜੇ ਮੈਟੀ 'ਚ ਲੈ ਲਓ, ਕੁੜਤੇ ਪਜਾਮਿਆਂ ਦੀ ਵੈਰਾਈਟੀ ਦੀ ਕੋਈ ਕਮੀ ਨਹੀਂ ਹੈਗੀ।
ਦੇਖੋ, ਸਾਡੇ ਕੋਲ ਸ਼ਰਟਾਂ ਦੇ ਵਿੱਚ ਵੀ ਬਹੁਤ ਸਾਰੀ ਵੈਰਾਈਟੀ ਆ, ਚਾਹੇ ਚੈੱਕ ਲੈ ਜਾਓ, ਚਾਹੇ ਲਾਈਨ ਲੈ ਲਓ, ਚਾਹੇ ਪਲੇਨ ਲੈ ਜਾਓ, ਡੱਬੀਆਂ ਛੋਟੀਆਂ ਵੱਡੀਆਂ ਲੈ ਜਾਓ, ਪ੍ਰਿੰਟ ਲੈ ਜਾਓ। 350 ਰੁਪਏ ਤੋਂ ਸ਼ਰਟ ਸ਼ੁਰੂ ਆ, ਉਦੋਂ ਉੱਪਰ ਦੀ ਪਸੰਦ ਜਿੱਦਾਂ ਦੀ ਤੁਹਾਡੀ ਹੈਗੀ ਆ ਉਹ ਤੁਸੀਂ ਲੈ ਜਾਓ। ਬਾਈ ਜੀ, ਰੌਲਾ ਤਾਂ ਬਹੁਤ ਆ ਬਈ 12,000 ਵਾਲਾ ਕੋਟ ਪੈਂਟ 2995 ਚ ਲੈ ਜਾਓ। ਹਾਲਾਂਕਿ ਦਰਜੀ ਕਹਿੰਦੇ ਪਤਾ ਨਹੀਂ ਕਰੀ ਕੀ ਜਾਂਦੇ ਆ, ਕਹਿੰਦੇ 4000 ਰੁਪਏ ਦਾ ਮੈਂ ਇਕੱਲੀ ਸਿਲਾਈ ਲੈਣਾ, ਤੇ Matu Shree Dastar ਕਹਿੰਦਾ 2995 ਸੀਤਾ ਸਲਾਇਆ ਲੈ ਜਾਓ ਕੋਟ ਪੈਂਟ। ਰੰਗ ਕਿੰਨੇ ਐ ਚ?
ਉਹ ਦੇਖੋ ਜੀ, Matu Shree Dastar ਦੀ ਬਰਾਬਰੀ ਕਰਨ ਦੀ ਤਾਂ ਬਹੁਤ ਜਣਿਆਂ ਨੇ ਕੋਸ਼ਿਸ਼ ਕੀਤੀ, ਪਰ ਕਿਸੇ ਤੋਂ ਹੋਈ ਨਹੀਂ। ਵੀਡੀਓ ਬਣਾ ਬਣਾ ਪਾਤੀਆਂ, ਉਹਨਾਂ ਤੋਂ ਕੋਟ ਪੈਂਟ ਨਹੀਂ ਦੇ ਹੋਏ। ਜਿਹੜੇ ਨਵੇਂ ਦਰਸ਼ਕ ਆ, ਜਿਹੜੇ ਸਾਨੂੰ ਨਹੀਂ ਜਾਣਦੇ, ਜਿਹੜੇ ਵੀਡੀਓ ਦੇਖੀ ਜਾਂਦੇ ਆ, ਤੁਸੀਂ ਦੇਖੋ ਧਿਆਨ ਦੇ ਨਾਲ, ਕੋਟ ਪੈਂਟ ਇੱਕ ਦੋ ਡਿਜ਼ਾਈਨ, ਇੱਕ ਦੋ ਰੰਗਾਂ ਵਿੱਚ ਹੀ ਪਾ ਕੇ ਨਹੀਂ ਕਹਿੰਦੇ। 80 2995, 3760 ਦਾ ਕੱਪੜਾ ਆ ਚੱਕੋ। ਇਹ Matu Shree Dastar ਦਾ ਕੱਪੜਾ ਆ, ਰੰਗ ਦੇਖ ਲਓ, ਲਾਈਟ ਡਾਰਕ ਜਿੱਦਾਂ ਦੇ ਮਰਜ਼ੀ ਲੈ ਲਓ। ਆ ਚੈੱਕ ਕਰੋ, ਚਾਹੇ ਡਾਰਕ ਬਣਾ ਲਓ ਚਾਹੇ ਲਾਈਟ ਬਣਾ ਲਓ, ਇੰਨੀ ਕੁਆਲਿਟੀ 2995 3760 ਚ ਆ। ਆ ਜਾਓ ਹੁਣ ਗੱਲ ਕਰਦੇ ਬ੍ਰਾਂਡਾਂ ਦੀ। ਆ ਚੱਕੋ ਅਲਟਰਾ ਕਲੈਕਸ਼ਨ ਇਟਾਲੀਅਨ ਫੈਬਰਿਕ ਦੀ, ਚੱਕੋ ਜੀ। ਇਹ ਵੀ ਕੋਈ 30,000 35,000 ਦਾ ਕੋਟ ਪੈਂਟ ਨਹੀਂ, 5-7 ਹਜ਼ਾਰ ਚ ਸਟਿਚ ਕਰ ਦਾਂਗੇ। ਦੇਖੋ ਜੀ, Matu Shree Dastar ਨੇ ਕੋਟ ਪੈਂਟ ਦੇ ਵਿੱਚ ਜਿਹੜੀ ਲੁੱਟ ਹੁੰਦੀ ਸੀ ਸ਼ਰੇਆਮ ਵੱਡੇ ਵੱਡੇ ਸ਼ਹਿਰਾਂ 'ਚ, ਜਿਹੜੇ ਕਹਿੰਦੇ ਸੀ 10-15 ਹਜ਼ਾਰ ਤੋਂ ਕੋਟ ਪੈਂਟ ਪਾਉਣਾ ਤੇ ਭੁੱਲ ਜੋ, ਤੁਸੀਂ ਨਹੀਂ ਪਾ ਸਕਦੇ, ਪਰ ਆ Matu Shree Dastar ਕਹਿੰਦਾ ਬਾਘੇਪੁਰਾਣੇ ਦੇ ਵਿੱਚ 2995 ਤੇ 3760 ਦੀਆਂ ਲਾਈਨਾਂ ਲੱਗੀਆਂ। ਦੇਖੋ ਆਹ ਚੈੱਕ ਕਰੋ, ਰੇਮੰਡ, ਸੀਆਰਾਮ, ਇਟਾਲੀਅਨ ਬ੍ਰਾਂਡ ਵੀ ਹੈਗੇ ਆ, ਪਰ ਤੁਹਾਨੂੰ ਪਹਿਲਾਂ ਹੀ ਕਹਿਤਾ 5000 ਚ ਇਹ ਵੀ ਸਟਿਚ ਕਰਕੇ ਦੇ ਦਿੰਦੇ।
ਦੇਖੋ ਜੀ, ਸਾਡੇ ਕੋਲ ਬਲੇਜ਼ਰਾਂ ਦੇ ਵਿੱਚ ਵੀ ਬਾਕਮਾਲ ਵੈਰਾਈਟੀ ਆ, ਜਿਹੜੇ ਵੱਡੇ ਵੱਡੇ ਅਫਸਰ ਸਾਹਿਬਾਨ ਵੀਡੀਓ ਦੇਖਦੇ ਉਹਨਾਂ ਦੇ ਲਈ, ਚਾਹੇ ਪਲੇਨ ਲੈ ਜਾਓ, ਚੈੱਕ ਲੈ ਜਾਓ, ਇਹਦੇ ਵਿੱਚ ਹੀ ਬਹੁਤ ਸਾਰੀ ਵੈਰਾਈਟੀ ਮਿਲ ਜਾਣੀ ਆ। ਉਸ ਤੋਂ ਇਲਾਵਾ ਤੁਸੀਂ ਲੌਂਗ ਕੋਟ ਲੈਣੇ ਹੈਗੇ ਆ, ਉਹਦੇ ਵਿੱਚ ਬਹੁਤ ਸਾਰੀ ਵੈਰਾਈਟੀ ਮਿਲ ਜਾਣੀ ਆ। ਸ਼ਾਰਟ ਕੋਟ ਲੈਣੇ ਆ, ਚਾਹੇ ਤੁਸੀਂ ਲੈਣੀ ਆ ਸ਼ੇਰਵਾਨੀਆਂ। ਬਾਈ ਜੀ, ਸ਼ੇਰਵਾਨੀਆਂ 'ਚ ਵੀ ਦੱਸੋ ਕਿੰਨੀ ਕੁ ਵੈਰਾਈਟੀ ਹੈਗੀ ਆ ਤੇ ਫਰਕ ਕਿੰਨਾ ਕੁ ਬਾਜ਼ਾਰ ਨਾਲੋਂ?
ਦੇਖੋ ਜੀ, ਸ਼ੇਰਵਾਨੀ ਦੇ ਵਿੱਚ ਚੈੱਕ ਕਰੋ ਜੀ, ਸਾਡੇ ਕੋਲ super class blazer, super class ਬਾਸਕਟਾਂ। ਅਸੀਂ ਤੁਹਾਡੇ ਫੰਕਸ਼ਨ ਨੂੰ ਯਾਦਗਾਰ ਬਣਾ ਦਾਂਗੇ, ਕਿਉਂਕਿ ਸਾਡੇ ਕੋਲ ਕੁਆਲਿਟੀ ਬਹੁਤ ਹੈ, ਸਾਡੇ ਕੋਲ ਡਿਜ਼ਾਈਨਿੰਗ ਬਹੁਤ ਹੈ, ਸਾਡੇ ਕੋਲ ਕਲਰ ਮੈਚਿੰਗ ਬਹੁਤ ਹੈ। ਤੁਸੀਂ ਆਪਦੀ ਫੈਮਿਲੀ ਲਈ ਕੰਪਲੀਟ ਤੁਸੀਂ ਸ਼ਾਪਿੰਗ ਕਰਨੀ ਆ ਤਾਂ ਚੈੱਕ ਕਰੋ ਭਾਜੀ, ਇਹ ਵੱਡੇ ਵੱਡੇ ਸ਼ੋਰੂਮਾਂ 'ਚ ਜਿੱਥੇ ਇਹਨਾਂ ਚੀਜ਼ਾਂ 'ਚ ਹੁੰਦੀ ਸ਼ਰੇਆਮ ਲੁੱਟ, ਉਹ Matu Shree Dastar ਬਾਘੇ ਪਿੰਡ ਨੇ ਜਮਾ ਜੜ ਤੋਂ ਬੰਦ ਕਰ ਦੇਣੀ ਆ, ਕਿਉਂਕਿ ਤੁਸੀਂ ਬਾਘੇ ਪਿੰਡ ਦੇ ਵਿੱਚ ਆ ਰਹੇ ਹੋ, ਜਿੱਥੇ ਤੁਹਾਨੂੰ ਡਿਜ਼ਾਈਨਰ ਬਲੇਜ਼ਰ, ਡਿਜ਼ਾਈਨਰ ਸ਼ੇਰਵਾਨੀਆਂ, ਡਿਜ਼ਾਈਨਰ ਕੁੜਤੇ। ਚੈੱਕ ਕਰੋ, ਯੈਲੋ ਕਲਰ ਦੇ ਵਿੱਚ ਸਾਡੇ ਕੋਲ ਕਿੰਨੀਆਂ ਵੈਰਾਈਟੀਆਂ ਪਈਆਂ। ਦੇਖੋ, ਆਪਦੀ ਵਿਆਹ ਸ਼ਾਦੀ ਨੂੰ ਜੇ ਯਾਦਗਾਰ ਬਣਾਉਣਾ, ਆਪਦੇ ਵਿਆਹ ਸ਼ਾਦੀ ਨੂੰ ਇਦਾਂ ਦਾ ਬਣਾਉਣਾ ਕਿ ਜਦ ਮੂਵੀ ਵੀ ਦੇਖੋ ਹੈਰਾਨ ਹੋਣ ਲੋਕ ਵੀ ਇੰਨੇ ਪੈਸੇ ਲਾਤੇ, ਪਰ ਤੁਹਾਡੀ ਟੌਰ ਅੰਬਾਨੀ ਅਡਾਨੀ ਵਰਗੇ ਦੇ ਵਿਆਹਾਂ ਵਾਲੀ ਹੋਣੀ ਆ ਤੇ ਪੈਸੇ ਬਹੁਤ ਘੱਟ ਲੱਗਣਗੇ।
ਸੋ ਨੰਬਰ ਸਕਰੀਨ ਤੇ ਹੈਗਾ, ਕੋਈ ਤੁਸੀਂ ਜਾਣਕਾਰੀ ਲੈਣੀ ਆ ਜਾਂ ਮਨ 'ਚ ਸਵਾਲ ਆ ਤਾਂ ਤੁਸੀਂ ਇੱਥੇ ਫੋਨ ਕਰ ਸਕਦੇ ਆ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, Saanjh Tv, Baghapurana.